ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸੋ ਅੱਜ ਕਹਾਣੀ ਸੁਣਾਉਂਦੇ ਆਪਾਂ ਤੁਹਾਨੂੰ। ਕੁੱਤੀ ਹੁੰਦੀ ਆ ਜਿਹਨੂੰ ਆਪਾਂ ਫੀਮੇਲ ਡੌਗ ਕਹਿ ਦਿੰਦੇ ਆ। ਫੀਮੇਲ ਡੌਗ ਦੇ ਕਤੂਰੇ ਹੁੰਦੇ ਆ ਦੋ, ਤੇ ਉਹਨੂੰ ਕਤੂਰੇ ਪੁੱਛਦੇ ਨੇ ਵੀ ਮਾਤਾ ਆਪਾਂ ਕੀ ਨੇ, ਵੀ ਸਾਨੂੰ ਸਾਡੇ ਸਕੂਲ 'ਚ ਜਿੱਥੇ ਜੇ ਅਸੀਂ ਜਾਂਦੇ ਹਾਂ ਮੰਨ ਲਓ ਪੜ੍ਹਨ ਪੜ੍ਹਾਈ ਵਾਸਤੇ, ਉੱਥੇ ਪੁੱਛਿਆ ਜਾਂਦਾ ਵੀ ਤੁਹਾਡੀ ਕੈਟਾਗਰੀ ਕੀ ਆ। ਤਾਂ ਉਹ ਕਹਿੰਦੀ ਵੀ ਤੁਸੀਂ ਸ਼ੇਰ ਹੋ, ਸ਼ੇਰ ਦੇ ਬੱਚੇ ਹੋ, ਮੈਂ ਸ਼ੇਰਨੀ ਆ, ਤੁਸੀਂ ਇੰਨੇ ਲਿਖਣਾ, ਪਿਓ ਨਹੀਂ ਲਿਖਣਾ, ਪਿਓ ਤੁਹਾਡਾ ਕੁੱਤਾ ਹੀ ਆ। ਤਾਂ ਪਿਓ ਕੁੱਤਾ ਕਿਉਂ ਕਿਹਾ ਉਹਨੇ? ਕਿਉਂਕਿ ਪਿਓ ਉਹਨਾਂ ਨੂੰ ਇਹ ਕਹਿੰਦਾ ਵੀ ਆਪਣੀ ਹੈਸੀਅਤ 'ਚ ਰਹੀਦਾ, ਆਪਣੀ ਔਕਾਤ 'ਚ ਰਹੀਦਾ, ਕਦੇ ਵੀ ਔਕਾਤ ਤੋਂ ਵੱਧ ਕੇ ਨਹੀਂ ਜਾਈਦਾ। ਉਹ ਜਿੱਥੇ ਵੀ ਜਾਇਆ ਕਰਨ ਉੱਥੇ ਹੀ ਮੰਨ ਲਓ ਵੀ ਨੈਗੇਟਿਵਿਟੀ ਜਿਹੀਆਂ ਗੱਲਾਂ ਕਰਕੇ ਉੱਥੋਂ ਹੀ ਆਪਦੇ ਉਹ ਕਤੂਰਿਆਂ ਨੂੰ ਕਹਿ ਦਿਆ ਕਰੇ, ਛੋਟੇ ਪਪੀਜ਼ ਨੂੰ, ਵੀ ਨਹੀਂ ਆਪਾਂ ਨਹੀਂ ਇੱਥੇ ਆਇਆ ਕਰਨਾ, ਇਹ ਕੁੱਤੇ ਨੇ, ਉਹ ਕੁੱਤਿਆਂ ਦੇ ਰਿਸ਼ਤੇਦਾਰ ਵੀ ਕੁੱਤੇ। ਤਾਂ ਉਹ ਹਟ ਹੀ ਗਏ। ਫਿਰ ਉਹ ਇੱਕ ਦਿਨ ਉਹਨਾਂ ਨੂੰ ਲੈ ਕੇ ਕਹਿੰਦੇ ਵੀ ਚਲੋ ਮੈਂ ਤੁਹਾਨੂੰ ਅਸਲੀ ਸ਼ੇਰ ਦੀ ਗੁਫਾ ਦਿਖਾ ਕੇ ਲਿਆਵਾਂ, ਜਿੱਥੇ ਸ਼ੇਰ ਪਲਦੇ ਨੇ, ਰਹਿੰਦੇ ਨੇ। ਤਾਂ ਉਹਨਾਂ ਨੂੰ ਆਪਦੇ ਪੇਕੇ ਲੈ ਕੇ ਆ ਜਾਂਦੀ ਹੈ ਜਿੱਥੇ ਉਹ ਕੁੱਤੀ ਦਾ ਜਨਮ ਹੋਇਆ ਹੁੰਦਾ ਬੜੀ ਦਾ। ਤਾਂ ਉਹ ਕਹਿੰਦੇ ਵੀ ਇਹ ਵੀ ਮਾਂ ਸਾਨੂੰ ਤਾਂ, ਕਤੂਰੇ ਕਹਿੰਦੇ ਵੀ ਮਾਂ ਇਹ ਵੀ ਸਾਨੂੰ ਤਾਂ ਆਪਣੇ ਵਰਗੇ ਹੀ ਲੱਗਦੇ ਨੇ। ਹਾਂ, ਕਹਿੰਦੀ ਆਪਾਂ ਸ਼ੇਰ ਆ, ਤਾਂ ਤੁਹਾਨੂੰ ਸ਼ੇਰ ਲੱਗਦੇ ਨੇ। ਅਤੇ ਉਹ ਉਹਨਾਂ ਨੂੰ ਵਹਿਮ 'ਚ ਰੱਖਦੀ ਆ ਬਹੁਤ ਬੜੇ, ਵੀ ਤੁਸੀਂ ਹੋ ਜੋ ਕੁਛ ਆ, ਹੋਰ ਤਾਂ ਕੁੱਤੇ ਨੇ, ਤੁਸੀਂ ਸ਼ੇਰ ਹੋ, ਸ਼ੇਰ ਦੀ ਔਲਾਦ ਹੋ ਤੁਸੀਂ। ਤਾਂ ਹਰੇਕ ਪਾਸੇ ਉਹਨਾਂ ਦਾ ਸੰਪਰਕ ਤੋੜ ਕੇ ਉਹਨਾਂ ਨੂੰ ਇੰਨੀ ਕੁ ਲਾਚਾਰ ਬਣਾ ਦਿੰਦੀ ਆ ਉਹਨਾਂ ਦੀ, ਉਹ ਮੰਨ ਲਓ ਵੀ ਉਹਨਾਂ ਨੂੰ ਇਹ ਕਹੀ ਜਾਇਆ ਕਰੇ ਵੀ ਹਰ ਦਮ ਤੁਸੀਂ ਹੋ, ਬਸ ਤੁਹਾਡੇ 'ਚ ਪਾਵਰ ਆ ਜਿੰਨੀ ਹੈਗੀ ਆ। ਤਾਂ ਹੁਣ ਇਕੱਲੇ ਰਹਿਣ ਕਰਕੇ ਉਹਨਾਂ ਦਾ ਸੁਭਾਅ ਕੌੜ ਹੋ ਗਿਆ, ਸੁਭਾਅ ਕੌੜ ਹੋ ਗਿਆ। ਉਹ ਜਿਹਨੂੰ ਸਮਾਂ 'ਤੇ ਚੰਗਾ ਸਮਝਣਾ ਹੁੰਦਾ ਤਾਂ ਕੁੱਤਿਆਂ ਨੇ, ਉਹ ਕੁੱਤੀਆਂ ਨੇ ਮੰਨ ਲਓ ਛੋਟੀਆਂ ਨੇ, ਉਹ ਉਹਨਾਂ ਨੂੰ ਵੀ ਨੈਗੇਟਿਵ ਲਈ ਜਾਇਆ ਕਰਨ। ਸੋ ਜਦੋਂ ਕਿਤੇ ਕਿਸੇ ਹੱਡਾ ਰੋੜੀ ਦੇ ਜਾਂ ਕਿਸੇ ਆਮ ਕੁੱਤੇ ਨੂੰ ਦੇਖਣ ਜਾਂ ਕੁੱਤੀ ਨੂੰ ਦੇਖਣ, ਤਾਂ ਉਹ ਮੰਨ ਲਓ ਵੀ ਕਿਹਾ ਕਰਨ ਵੀ ਤੂੰ ਕੁੱਤਾ, ਅਸੀਂ ਸ਼ੇਰ ਦੀ ਔਲਾਦ ਹਾਂ। ਤਾਂ ਹੁਣ ਓਬਵੀਅਸਲੀ ਗੱਲ ਆ ਵੀ ਉਹਨਾਂ ਨੇ ਤਾਂ ਹੱਸਣਾ ਹੀ ਆ ਵੀ ਕਰਦਾ ਕੀ ਆ, ਕਤੀੜਖਾਨਾ ਹੈ, ਕੁੱਤਿਆਂ ਵਾਲੀ ਨਸਲ ਆ, ਪਰ ਦੱਸਦਾ ਸਾਨੂੰ ਕੁੱਤਾ, ਆਪ ਆਪ ਹੀ ਤਾਂ ਤੁਸੀਂ ਕੁੱਤੇ ਹੀ ਆ। ਅਤੇ ਹਾਰ ਕੇ ਇੱਕ ਦਿਨ ਸਮਾਂ ਇਹ ਆ ਗਿਆ ਵੀ ਹੰਕਾਰ ਉਹਨਾਂ ਦਾ ਵੱਧਦਾ ਵੱਧਦਾ ਵਧੀ ਗਿਆ। ਅਤੇ ਜਦ ਕਿਤੇ ਕੋਈ ਉਹਦੀ ਮੰਨ ਲਓ ਵੀ ਜਿਹੜੀ ਉਹਨਾਂ ਦੀ ਮਾਂ ਤੀ ਕੁੱਤੀ, ਫੀਮੇਲ ਡੌਗ ਮੇਨ, ਉਹਨੂੰ ਪੁੱਛਿਆ ਕਰਨ ਵੀ ਤੇਰੇ ਜਵਾਕ ਕੀ ਕਰਦੇ ਆ, ਵੀ ਭਾਈ ਹੋਏ ਕੁਛ ਬੜੀਆਂ ਤੇਰੀਆਂ ਕਤੂਰੀਆਂ ਤੀਆਂ ਜਿਹੜੀਆਂ ਛੋਟੀਆਂ ਛੋਟੀਆਂ, ਤਾਂ ਉਹ ਕਹਿੰਦੀ ਵੀ ਇਹ ਤਾਂ ਬਹੁਤ ਹੀ ਮੰਨ ਲਓ ਵੀ ਸ਼ੇਰਨੀਆਂ ਬਣ ਗਈਆਂ। ਜਿੰਨਾ ਇਹਨਾਂ ਦਾ ਦਿਮਾਗ ਹੈ, ਦੂਰੋਂ ਇਹਨਾਂ ਦੇ ਸੁੰਘਣ ਸ਼ਕਤੀ ਇੰਨੀ ਤੇਜ਼ ਆ, ਦੂਰੋਂ ਜਾਨਵਰ ਸੁੰਘ ਲੈਂਦੀਆਂ ਨੇ ਵੀ ਕਿਹੜਾ। ਤਾਂ ਉਹ ਵੀ ਹੱਸਿਆ ਕਰਨ ਵੀ ਹੈ ਤਾਂ ਕੁੱਤਾ ਹੀ ਆ, ਕੁੱਤੇ ਦੀ ਉਹ ਸੁੰਘਣ ਸ਼ਕਤੀ ਕੁੱਤੇ ਦੀ ਜ਼ਿਆਦਾ ਤੇਜ਼ ਹੁੰਦੀ ਆ। ਤਾਂ ਉਹ ਕਿਹਾ ਕਰਨ ਵੀ ਇਹਨਾਂ ਦਾ ਪਿਓ, ਤਾਂ ਪਿਓ ਨੂੰ ਜਿਹੜੀ ਫੀਮੇਲ ਦੀ ਆਦਤ ਆ ਵੀ ਬੰਦੇ ਨੂੰ ਨਹੀਂ ਲਾਈਕ ਕਰਨਾ ਜ਼ਿਆਦਾ, ਤਾਂ ਕਹਿ ਦਿਆ ਕਰਨ ਵੀ ਉਹ ਕੁੱਤਿਆਂ 'ਚ ਰਹਿ ਕੇ ਕੁੱਤਾ ਬਣ ਗਿਆ, ਅਸੀਂ ਕੁੱਤਿਆਂ 'ਚ ਰਹਿ ਕੇ ਸ਼ੇਰ ਬਣ ਗਈਆਂ, ਤਾਂ ਉਹ ਕੁੱਤਿਆਂ 'ਚ ਰਹਿ ਕੇ ਕੁੱਤਾ ਬਣ ਗਿਆ, ਵੀ ਸਾਡੇ 'ਚ ਨਹੀਂ ਰਹਿੰਦਾ ਹੈਗਾ। ਸੋ ਅਸੀਂ ਤਾਂ ਜਿੱਥੇ ਜਾਣਾ ਆਪਦੀ ਪ੍ਰਜਾ ਦੇ, ਆਪਦੇ ਰਾਜ ਭਾਗ ਦੇ ਆਪ ਮਾਲਕ ਹਾਂ। ਤਾਂ ਚਲੋ ਜੀ, ਸਮਾਂ ਲੰਘਦਾ ਜਾਂਦਾ। ਇੱਕ ਦਿਨ ਕੁੱਤੀ ਉਹਨਾਂ ਨੂੰ ਲੈ ਕੇ ਫੇਰ ਕਿਤੇ ਨਿਕਲਦੀ ਆ, ਕਹਿੰਦੀ ਵੀ ਚਲੋ ਤੁਹਾਨੂੰ ਫੇਰ ਕਿਤੇ ਦਿਖਾ ਕੇ ਲਿਆਉਂਦੀ ਹਾਂ ਸ਼ੇਰ, ਵੀ ਸ਼ੇਰਾਂ ਦੀ ਦੁਨੀਆ ਕੀ ਹੁੰਦੀ ਆ। ਜਦੋਂ ਲੈ ਜਾਂਦੀ ਆ, ਉਹ ਕਿਸੇ ਕਮਰੇ 'ਚ ਜਾ ਕੇ ਔਟਲ ਜਾਂਦੀਆਂ ਨੇ। ਜਿਵੇਂ ਮੰਨ ਲਓ ਵੀ ਕੁੰਡਾ ਲੱਗ ਜਾਂਦਾ, ਤਾਂ ਉੱਥੇ ਕੁੰਡਾ ਲੱਗ ਜਾਂਦਾ। ਕੁੰਡਾ ਹੁੰਦਾ ਜਿਹੜਾ ਉਹ ਮੰਨ ਲਓ ਵੀ ਹੁੰਦਾ ਸ਼ੀਸ਼ੇ ਦਾ। ਉਹ ਜਦ ਅੰਦਰ ਵੜਦੀਆਂ ਨੇ ਜਾ ਕੇ, ਤਾਂ ਉਹ ਜਦ ਵਿੱਚ ਵੱਜਦੀ ਆ ਤਾਂ ਉਹ ਦਰਵਾਜ਼ਾ ਬੰਦ ਹੋ ਜਾਂਦਾ। ਦਰਵਾਜ਼ਾ ਬੰਦ ਹੋਣ ਨਾਲ ਦਰਵਾਜ਼ਾ ਬੰਦ ਹੋ ਜਾਂਦਾ ਅਤੇ ਅੰਦਰ ਸਾਰੇ ਪਾਸੇ ਸ਼ੀਸ਼ਾ ਹੀ ਸ਼ੀਸ਼ਾ ਹੁੰਦਾ। ਤਾਂ ਸ਼ੀਸ਼ਿਆਂ ਦੀ ਗਰਮੈਸ਼ ਜਿਹੀ ਨਾਲ ਅਤੇ ਮੰਨ ਲਓ ਹੁੰਮਸ ਜਿਹੀ ਇੰਨੀ ਹੋਈ ਹੁੰਦੀ ਆ, ਉਹ ਤਿੰਨੇ ਬੇਹੋਸ਼ ਹੋ ਜਾਂਦੀਆਂ ਨੇ। ਤਿੰਨੇ ਬੇਹੋਸ਼ ਹੋ ਜਾਂਦੀਆਂ ਨੇ ਜਦ, ਤਾਂ ਤਿੰਨਾਂ ਦੀ ਘੰਟਾ ਦੋ ਘੰਟੇ ਬਾਅਦ ਜਦ ਅੱਖ ਖੁੱਲ੍ਹਦੀ ਆ ਬੇਸੁਰਤ ਪਈਆਂ ਦੀ, ਤਾਂ ਉਹ ਆਲੇ ਦੁਆਲੇ ਦੇਖਦੀਆਂ ਨੇ, ਸਾਰੇ ਪਾਸੇ ਸ਼ੀਸ਼ਾ ਹੀ ਸ਼ੀਸ਼ਾ ਹੁੰਦਾ। ਤਾਂ ਸ਼ੀਸ਼ਾ ਹੀ ਸ਼ੀਸ਼ਾ ਦੇਖ ਕੇ ਉਹ ਕਹਿੰਦੀ ਵੀ ਉੱਠੋ ਮੇਰੀਓ ਸ਼ੇਰਨੀਓ, ਤੁਹਾਨੂੰ ਕੁੱਤੇ ਪੈ ਗਏ, ਤੁਹਾਨੂੰ ਕੁੱਤੇ ਪੈ ਗਏ। ਹੁਣ ਹੈ ਤਾਂ ਸ਼ਕਲ ਉਹਨਾਂ ਦੀ ਓ ਤੀ। ਕਹਿੰਦੀ ਵੀ ਕੁੱਤੇ ਪੈ ਗਏ। ਹੁਣ ਉੱਧਰੋਂ ਤਾਂ ਦੋਹੇ ਕੁੱਤੀਆਂ ਉਹਦੀਆਂ ਅਤੇ ਆਪ ਸ਼ੀਸ਼ਿਆਂ ਪਰ ਨੂੰ ਭੱਜ ਭੱਜ ਪਈ ਜਾਣ, ਪਈ ਜਾਣ। ਹੱਥਾਂ 'ਚੋਂ ਲਹੂ ਕੱਢ ਲਿਆ ਮਾਰ ਮਾਰ ਸ਼ੀਸ਼ਿਆਂ 'ਚ, ਮੂੰਹ 'ਚੋਂ ਲਹੂ, ਜਬਾੜੇ 'ਚੋਂ ਲਹੂ, ਸਿਰ 'ਚੋਂ ਲਹੂ, ਸਾਰਾ ਪਿੰਡਾ ਛਿੱਲਿਆ ਸ਼ੀਸ਼ੇ 'ਚ ਮਾਰ ਮਾਰ ਕੇ। ਅਤੇ ਅਖੀਰ 'ਤੇ ਆਪਾਂ ਕਹਾਣੀ ਨੂੰ ਜ਼ਿਆਦਾ ਲੰਬੀ ਨਹੀਂ ਲੈ ਕੇ ਜਾਂਦੇ ਹੈਗੇ, ਸ਼ੋਰਟ 'ਚ ਲਿਆਉਂਦੇ ਹਾਂ, ਕਹਾਣੀ ਤਾਂ ਬਹੁਤ ਲੰਬੀ ਆ। ਅਤੇ ਜਦ ਮੰਨ ਲਓ ਵੀ ਉਹ ਲਹੂ ਨਿਕਲ ਆਉਂਦਾ, ਬੇਸੁਰਤ ਜਿਹੀਆਂ ਹੋ ਕੇ ਗਿਰਦੀਆਂ ਨੇ, ਤਾਂ ਫਿਰ ਵੀ ਉਹਨਾਂ 'ਚ ਮੰਨ ਲਓ ਵੀ ਹੰਕਾਰ ਕੁੱਤੀਆਂ 'ਚ ਇੰਨਾ ਕੁ ਵਧਿਆ ਹੁੰਦਾ ਵੀ ਉਹ ਆਪਣੇ ਆਪ ਨੂੰ ਇਹ ਕਹਿੰਦੀਆਂ ਨੇ ਵੀ ਅਸੀਂ ਜਿਹੜੇ ਸ਼ੀਸ਼ੇ 'ਚ ਕੁੱਤੀਆਂ ਨੇ ਉਹਨਾਂ ਦਾ ਬੂਥਾ ਛਿੱਲਤਾ ਸ਼ੇਰਨੀਆਂ ਨੇ। ਲਹੂ ਤਾਂ ਉਹਨਾਂ ਦਾ ਆਪ ਦਾ ਚੂੰਦਾ ਹੁੰਦਾ ਅਤੇ ਖੁਸ਼ ਹੋਈ ਜਾਂਦੀਆਂ ਨੇ ਸ਼ੀਸ਼ੇ 'ਚ, ਸ਼ੀਸ਼ੇ ਵਾਲਾ ਦੇਖ ਕੇ ਵੀ ਇਹਨਾਂ ਦੇ ਲਹੂ ਛਿੱਲਤਾ ਅਸੀਂ, ਮੂੰਹ ਛਿੱਲਤੇ। ਅਤੇ ਹਾਰ ਕੇ ਜਿਹੜਾ ਉਹਨਾਂ ਦਾ ਹੰਕਾਰ ਹੁੰਦਾ, ਉਹਦਾ ਅੰਤ ਵੀ ਤਾਂ ਹੋਣਾ ਤਾ। ਅੰਤ 'ਚ ਆ ਕੇ ਲਹੂ ਦੀ ਘਾਟ ਕਰਕੇ ਕੁੱਤੀ ਅਤੇ ਕੁੱਤੀਆਂ ਦੀਆਂ ਦੋਹੇ ਛੋਟੀਆਂ ਕੁੱਤੀਆਂ ਉਹ ਹਾਰ ਕੇ ਜ਼ਮੀਨ 'ਤੇ ਡਿੱਗ ਜਾਂਦੀਆਂ ਨੇ ਅਤੇ ਜਦ ਕਿਤੇ ਅੱਖ ਖੁੱਲ੍ਹਦੀ ਆ, ਫਿਰ ਟੱਕਰਾਂ ਮਾਰਦੀਆਂ ਨੇ ਵੀ ਸ਼ੀਸ਼ਾ ਤੋੜ ਦਾਂਗੇ, ਖਾ ਜਾਂਗੀਆਂ ਕੁੱਤੀਆਂ ਨੂੰ। ਅਤੇ ਆਪਣੇ ਆਪ ਨੂੰ ਸ਼ੇਰਨੀ ਸ਼ੇਰਨੀ, ਜਿਵੇਂ ਹੁਣ ਮਾਂ ਨੇ ਸਿਖਾਉਣਾ, ਚਾਹੇ ਇਨਸਾਨ ਆ ਚਾਹੇ ਜਾਨਵਰ ਆ, ਉਹਨੇ ਤਾਂ ਉਹੀ ਚੀਜ਼ ਸਿੱਖਣੀ ਆ। ਅਤੇ ਕੁੱਤੀਆਂ ਟੱਕਰਾਂ ਮਾਰ ਕੇ ਮਰ ਜਾਂਦੀਆਂ ਨੇ, ਧਰਤੀ 'ਤੇ ਗਿਰ ਜਾਂਦੀਆਂ ਨੇ ਪੁੱਠੀਆਂ। ਅਤੇ ਥੋੜ੍ਹੇ ਦਿਨ ਬਾਅਦ ਜਦ ਕੋਈ ਇਨਸਾਨ ਆਉਂਦਾ, ਉਹ ਦੇਖਦਾ, ਉਹ ਤਿੰਨਾਂ ਨੂੰ ਪੱਟਦਾ ਟੋਆ। ਟੋਆ ਪੱਟ ਕੇ ਸਮਝ ਉਹ ਵੀ ਜਾਂਦਾ ਵੀ ਇਹ ਗੱਲਬਾਤ ਹੋਈ ਕੀ ਹੈ, ਕਿਉਂਕਿ ਉੱਥੇ ਇੱਕ CCTV ਲੱਗਿਆ ਹੁੰਦਾ। ਉਹ CCTV 'ਚ ਦੇਖ ਲੈਂਦਾ ਉਹ ਵੀ ਕੀ ਗਲਤ ਫਹਿਮੀ ਕਰਕੇ ਇਹ ਤਿੰਨੇ ਮਰੀਆਂ ਅਤੇ ਸ਼ੀਸ਼ਿਆਂ 'ਤੇ ਲਹੂ ਲੱਗਣ ਦਾ ਮੇਨ ਕਾਰਨ ਕੀ ਤਾ। ਤਾਂ ਉਹ ਰਾਈਟਰ ਨੇ ਕਹਾਣੀ ਲਿਖੀ ਹੋਈ ਸੀ। ਸੋ ਬਹੁਤ ਨੂੰ ਭੁਲੇਖਾ ਹੋ ਜਾਂਦਾ ਵੀ ਕਿਤੇ ਸਾਨੂੰ ਕੋਈ ਪੰਚ ਕਰਕੇ ਸੁਣਾਇਆ, ਕਿਸੇ ਵਾਸਤੇ ਨਹੀਂ। ਕਹਾਣੀ ਬਹੁਤ ਲੰਬੀ ਆ, ਮੈਂ ਤਾਂ ਤੁਹਾਨੂੰ ਸ਼ੋਰਟ 'ਚ ਸੁਣਾਤੀ। ਸੋ ਕਿੱਦਾਂ ਲੱਗੀ ਜ਼ਰੂਰ ਦੱਸ ਦਿਓ। ਫੇਸਬੁੱਕ 'ਤੇ ਦੇਖਦੇ ਹੋ ਫੋਲੋ ਕਰ ਲਿਓ, YouTube 'ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਇੱਥੇ ਤੱਕ ਧੰਨਵਾਦ ਆ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਜਦ ਤੱਕ ਲਈ thank you.